ਮਾਨਯੋਗ ਸ਼੍ਰੀ ਅਸ਼ਮਨੀ ਕਪੂਰ ਆਈਪੀਐਸ ਐਸਐਸਪੀ ਸਾਇਬ ਤਰਨਤਾਰਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚਲਾਈ ਜਾ ਰਹੀ ਜੁਰਮ ਵਿਰੋਧੀ ਮੁਹਿੰਮ ਤਹਿਤ ਥਾਣਾ ਬਲਟੋਹਾ ਜ਼ਿਲ੍ਹਾ ਤਰਨਤਾਰਨ ਬਲੋਂ ਇੱਕ ਨੌਜਵਾਨ ਨੂੰ 956 ਗ੍ਰਾਮ ਨਸ਼ੀਲਾ ਆਈਸ ਹੈਰੋਇਨ ਅਤੇ ਮੋਟਰਸਾਈਕਲ ਸਮੇਤ ਕਾਬੂ ਕੀਤਾ। ਉਪ ਕਪਤਾਨ ਪੁਲਿਸ ਸਬਡਿਵੀਜ਼ਨ ਪਿੱਖੀਵਿੰਡ ਮੁਖ ਅਫਸਰ ਥਾਣਾ ਬਲਟੋਹਾ ਦੀ ਨਿਗਰਾਨੀ ਹੇਠ ਆਪਣੇ ਸਾਥੀਆਂ ਸਮੇਤ ਗਸ਼ਤ ਦੌਰਾਨ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ। ਦੇਖੋ ਜਿੱਥੇ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਕੰਮ ਕੀਤਾ ਹੈ ਉਸ ਤਰ੍ਹਾਂ ਮੰਨ ਲਓ ਕਿ ਇਸ ਸਾ ਪੰਜਾਬ ਵੱਲੋਂ ਜਿਹੜੀਆਂ ਲਗਾਤਾਰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਨਸ਼ੇ ਸਮਗਨਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਉਸ ਤਹਿਤ ਅੱਜ ਬਲਟੋਆ ਪੁਲਿਸ ਕੋਲ ਜਿਹੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਕਿ ਇੱਕ ਜਿਹੜਾ ਮਾਹਵੀਰ ਸਿੰਘ ਜਿਹੜਾ ਮਸਤਗੜ ਦਾ ਰਹਿਣ ਵਾਲਾ ਹੈ ਕਾਲੀਆਂ ਲਾਗੋ ਇਹਨੂੰ ਅਰੈਸਟ ਕੀਤਾ ਇਹ 549073 ਦਾ ਨਾਮ ਜਿਹੜੀ ਆ ਇਸ ਡਰੱਗ ਜਿਹੜਾ ਉਹ ਰਿਕਵਰ ਹੋਇਆ ਇਸ ਤਹਿਤ ਜਿਹੜਾ ਥਾਣਾ ਬਲਟੋਆ ਵਿਖੇ ਐਫ ਆਈ ਆਰ ਨੰਬਰ 14 ਦਰਜ ਰਜਿਸਟਰ ਕਰਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ ਅੱਜ ਇਹਨੂੰ ਪੇਸ਼ ਅਦਾਲਤ ਜਿਹੜਾ ਕੀਤਾ ਜਾ ਰਿਹਾ ਹੈ ਦਾ ਰਿਮਾਂਡ ਅਸਰ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਆ ਉਹ ਖੁਗਾਲੇ ਜਾਣਗੇ ਜਿੱਥੇ ਅਸੀਂ ਡਰੋਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਤੇ ਡਰੋਨ ਐਕਟੀਵਿਟੀ ਤੇ ਨਸ਼ਿਆਂ ਦੇ ਵਿੱਚ ਜਿਹੜੇ ਗ੍ਰਸਤ ਸਮੱਗਲਰ ਨੇ ਉਹਨਾਂ ਨੂੰ ਵੀ ਗ੍ਰਿਫਤਾਰੀ ਕਰਨ ਦੇ ਵਿੱਚ ਜਿਹੜੀ ਆ ਅਸੀਂ ਸਫਲਤਾ ਅਚੀਤੀ ਆ ਉਹ ਅੱਜ ਜਿਹੜੀ ਆ ਬਲਟੋਆ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਆ ਜਦੋਂ ਕਿ ਜਿਹੜੀ ਆ 900